ਸਤਿ ਸ਼੍ਰੀ ਅਕਾਲ, ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਗੁਰਪ੍ਰੀਤ ਕੌਰ। ਜੋ ਸੋਸ਼ਲ ਮੀਡੀਆ ਤੇ ਅੱਜ ਤਸਵੀਰਾਂ ਵਾਇਰਲ ਹੋਈਆਂ, ਜਿਸ ਨਾਲ ਕਿ ਸਿੱਖ ਜਗਤ ਦੇ ਵਿੱਚ ਭਾਰੀ ਰੋਸ ਪਾਇਆ ਗਿਆ। ਦਰਅਸਲ ਇਹ ਤਸਵੀਰਾਂ ਮੁਕਤਸਰ ਤੋਂ ਸਨ, ਜਿੱਥੇ ਕਿ ਇੱਕ ਸਿੱਖ ਨੌਜਵਾਨ ਦੇ ਨਾਲ ਕੁਝ ਸ਼ਿਵ ਸੈਨਾ ਦੇ ਆਗੂ ਕੁੱਟਮਾਰ ਕਰਦੇ ਨਜ਼ਰ ਆਏ। ਇਸ ਨੂੰ ਲੈ ਕੇ ਸਿੱਖ ਜਗਤ ਦੇ ਵਿੱਚ ਭਾਰੀ ਰੋਸ ਸੀ। ਜਿਸ ਵੇਲੇ ਸਿਵਲ ਹਸਪਤਾਲ ਮੁਕਤਸਰ ਦੇ ਵਿੱਚ ਇਸ ਨੌਜਵਾਨ ਨੂੰ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ, ਵੱਧ ਚੜ੍ਹ ਕੇ ਸਿੱਖ ਜਥੇਬੰਦੀਆਂ ਜਿਨ੍ਹਾਂ ਨੇ ਉੱਥੇ ਪਹੁੰਚ ਕੀਤੀ, ਇਸ ਨੌਜਵਾਨ ਦਾ ਜੋ ਹੈ ਸਾਥ ਦਿੱਤਾ ਗਿਆ। ਹਾਲਾਂਕਿ ਇਸ ਤੋਂ ਬਾਅਦ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦੇ ਵੱਲੋਂ ਵੀ ਇਸ ਮਾਮਲੇ ਨੂੰ ਜਿਹੜਾ ਸਖਤੀ ਦੇ ਨਾਲ ਇਸ ਦਾ ਨੋਟਿਸ ਲਿਆ ਗਿਆ ਤੇ ਨਾਲ ਦੇ ਨਾਲ ਪੁਲਿਸ ਨੂੰ ਬੇਨਤੀ ਕੀਤੀ ਗਈ ਹੈ ਉਹਨਾਂ ਦੇ ਵੱਲੋਂ ਵੀ ਕਿ ਜਲਦ ਤੋਂ ਜਲਦ ਜੋ ਅਨਸਰ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਹਾਲਾਂਕਿ ਜੋ ਸਿੱਖ ਜਥੇਬੰਦੀਆਂ ਮੌਕੇ ਤੇ ਪਹੁੰਚੀਆਂ ਸਨ, ਉਹਨਾਂ ਦੇ ਵੱਲੋਂ ਵੀ ਮੰਗ ਇਹ ਰੱਖੀ ਗਈ ਹੈ ਕਿ ਹਾਲਾਂਕਿ ਪੁਲਿਸ ਨੇ FIR ਭਾਵੇਂ ਦਰਜ ਕੀਤੀ ਹੈ, ਪਰ ਉਸ ਦੇ ਵਿੱਚ ਧਾਰਾ 295 ਏ ਲਗਾਈ ਗਈ ਹੈ, ਜੋ ਪਰਿਵਾਰ ਦੀ, ਪੀੜਤ ਨੌਜਵਾਨ ਦੀ ਤੇ ਸਿੱਖ ਜਥੇਬੰਦੀਆਂ ਦੀ ਮੰਗ ਹੈ ਕਿ ਇਸ FIR ਦੇ ਵਿੱਚ ਧਾਰਾ 26 ਨੂੰ ਵੀ ਅੰਕਿਤ ਕੀਤਾ ਜਾਵੇ, ਕਿਉਂਕਿ ਉਹਨਾਂ ਦੇ ਵੱਲੋਂ ਇੱਕ ਤਰੀਕੇ ਦੇ ਨਾਲ ਜਾਨਲੇਵਾ ਹਮਲਾ ਜਿਹੜਾ ਇਸ ਨੌਜਵਾਨ ਤੇ ਕੀਤਾ ਗਿਆ ਹੈ। ਇਸ ਸਾਰੇ ਮਸਲੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਫੋਨ ਕਾਲ ਤੇ ਮੌਜੂਦ ਨੇ ਸਿੱਖ ਆਗੂ ਭਾਈ ਬਰਜਿੰਦਰ ਸਿੰਘ ਪਰਵਾਨਾ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ ਅਕਾਲ ਚੈਨਲ ਤੇ। ਸਵਾਗਤ ਹੈ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭੈਣ ਗੁਰਪ੍ਰੀਤ ਕੌਰ ਜੀ।
ਸੋ ਭਾਈ ਸਾਹਿਬ, ਕੀ ਸਮਝਦੇ ਹੋ, ਪੰਜਾਬ ਦੇ ਵਿੱਚ ਸਿੱਖਾਂ ਦੀ ਬਹੁਤ ਗਿਣਤੀ ਹੈ, ਸੋ ਦਿਨ ਦਿਹਾੜੇ ਇੱਕ ਸਿੱਖ ਨੌਜਵਾਨ ਜਿਸ ਨੂੰ ਕੁਝ ਆਗੂਆਂ ਦੇ ਵੱਲੋਂ ਸ਼ਿਵ ਸੈਨਾ ਦੇ ਕੁੱਟਿਆ ਜਾਣਾ, ਤੇ ਵੱਡੀ ਗੱਲ ਇੱਥੇ ਹੁੰਦੀ ਹੈ ਕਿ ਨਾਲ ਉਹ ਨੌਜਵਾਨ ਦੱਸਦਾ ਕਿ ਉਹਨਾਂ ਆਗੂਆਂ ਦੇ ਗਨਮੈਨ ਜੋ ਕਿ ਪੁਲਿਸ ਦੇ ਮੁਲਾਜ਼ਮ ਨਾਲ ਮੌਜੂਦ ਸੀ, ਪੁਲਿਸ ਦੀ ਮੌਜੂਦਗੀ ਦੇ ਵਿੱਚ ਇੱਕ ਸਿੱਖ ਨੌਜਵਾਨ ਦੀ ਇਸ ਤਰੀਕੇ ਦੇ ਨਾਲ ਕੁੱਟਮਾਰ।
ਇਹਦੇ ਚ ਨਾ ਸਭ ਤੋਂ ਪਹਿਲਾਂ ਇੱਕ ਗੱਲ ਨੋਟ ਕਰਨ ਵਾਲੀ ਆ ਵੀ ਜਦੋਂ ਦੀ ਇੱਕ ਸੀਗਾ ਬੇਅੰਤਾ, ਇੱਕ ਸੀਗਾ ਭਗਵੰਤਾ। ਬੇਅੰਤੇ ਨੂੰ ਵੀ ਬੁੱਚੜ ਦਾ ਖਿਤਾਬ ਹਾਸਲ ਸੀ ਤੇ ਭਗਵੰਤ ਮਾਨ ਨੂੰ ਵੀ ਬੁੱਚੜ ਦਾ ਖਿਤਾਬ ਹਾਸਲ ਹੋ ਚੁੱਕਿਆ ਹੁਣ ਤੱਕ। ਕਿਉਂਕਿ ਜਦੋਂ ਤੋਂ ਇਹ ਸਰਕਾਰ ਆਈ ਆ, ਇਹਨਾਂ ਨੇ ਹਮੇਸ਼ਾ ਸਿੱਖ ਵਿਰੋਧੀ ਜਿਹੜੀਆਂ ਵੀ ਗਤੀਵਿਧੀਆਂ ਹੋਈਆਂ ਨੇ ਉਹਨਾਂ ਨੂੰ ਸ਼ਹਿ ਦਿੱਤੀ ਆ। ਔਰ ਇਹਨਾਂ ਦੀ ਸਰਕਾਰ ਦੇ ਵਿੱਚ ਜਿਹੜੇ ਸਿੱਖ ਵਿਰੋਧੀ ਤੱਤਵ ਨੇ ਜਾਂ ਸਿੱਖ ਵਿਰੋਧੀ ਜਿਹੜੇ ਚਿਹਰੇ ਨੇ, ਉਹ ਹੋਰ ਖੁੱਲ੍ਹ ਕੇ ਸਾਹਮਣੇ ਆ ਰਹੇ ਨੇ। ਭਗਵੰਤ ਮਾਨ ਸਰਕਾਰ ਦੇ ਵਿੱਚ ਜਿੱਥੇ ਇਹ ਕਹਿੰਦੇ ਸੀ ਬਦਲਾਵ ਆਏਗਾ, ਬਦਲਾਵ ਬਹੁਤ ਆਇਆ। ਤੁਸੀਂ ਕੁਝ ਦਿਨ ਪਹਿਲਾਂ ਵੇਖਿਆ ਬਠਿੰਡੇ ਦੇ ਵਿੱਚ ਇੱਕ ਸਿੱਖ ਨੌਜਵਾਨ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਜੋ 1984 ਤੋਂ ਲੈ ਕੇ 95 ਤੱਕ, 93 ਤੱਕ ਜ਼ੋਰ ਚੱਲਿਆ, ਇੱਕ ਕਹਿਰ ਚੱਲਿਆ ਵੀ ਨੌਜਵਾਨ ਨੂੰ ਘਰੋਂ ਚੁੱਕ ਚੁੱਕ ਕੇ ਮਾਰਿਆ ਜਾਂਦਾ ਰਿਹਾ, ਉਦਾਂ ਹੀ ਇੱਕ ਨੌਜਵਾਨ ਨੂੰ ਜਿਹਦਾ ਕੋਈ ਮਤਲਬ ਉਹਦਾ ਬੈਕ ਡਿਟੇਲ ਕ੍ਰਿਮੀਨਲ ਨਹੀਂ ਹੈ, ਕੋਈ ਪਰਚਾ ਨਹੀਂ, ਉਹਨੂੰ ਥਾਣੇ 'ਚ ਲਿਜਾ ਕੇ ਕਰੰਟ ਲਾ ਕੇ ਮਾਰ ਦਿੱਤਾ ਜਾਂਦਾ ਹੈ। ਇੱਕ ਨੌਜਵਾਨ ਕੈਨੇਡਾ ਤੋਂ ਆਉਂਦਾ ਹੈ ਤੇ ਉਹਨੂੰ ਕਿਡਨੈਪਿੰਗ ਦੇ ਵਿੱਚ ਮਾਰ ਦਿੱਤਾ ਜਾਂਦਾ ਹੈ। ਸੋ ਇਸ ਕਰਕੇ ਇਹ ਜਿਹੜਾ ਹੁਣ ਸਿਸਟਮ ਸ਼ੁਰੂ ਕੀਤਾ ਹੋਇਆ ਹੈ, ਇਹ ਸਿੱਖਾਂ ਦੇ ਨੌਜਵਾਨਾਂ ਦਾ ਘਾਣ ਫੇਰ ਜਿਹੜੀ ਆ ਭਗਵੰਤ ਮਾਨ ਸਰਕਾਰ ਜਿਹੜੀ ਆ ਉਹ ਸ਼ਰੇਆਮ ਕਰ ਰਹੀ ਹੈ।
ਹੂੰ
ਉਹਦੇ 'ਚ ਭਾਈ ਅੰਮ੍ਰਿਤਪਾਲ ਸਿੰਘ ਤੋਂ ਲੈ ਕੇ ਹੁਣ ਤੱਕ ਦਾ ਤੁਸੀਂ ਜਿੰਨਾ ਸਿਸਟਮ ਹੈ ਸਾਰਾ ਤੁਸੀਂ ਅੱਖੀਂ ਘੋਖ ਕੇ ਵੇਖ ਸਕਦੇ ਹੋ।
ਹੂੰ
ਉਹਦੇ ਵਿੱਚ ਕਿਸੇ ਸਰਕਾਰ ਦੇ ਵਿੱਚ ਮੇਰੇ ਤੇ ਵੀ ਤਸ਼ੱਦਦ ਹੋਇਆ, ਉਹ ਤੁਹਾਡੇ ਸਾਰਿਆਂ ਸਾਹਮਣੇ ਆ।
ਹੂੰ ਜੀ।
ਅੱਜ ਜਿਹੜਾ ਸ਼ਿਵ ਸੈਨਾ ਦੇ ਵੱਲੋਂ, ਉਹ ਸ਼ਿਵ ਸੈਨਾ ਜਿਹੜੇ ਆਗੂ ਨੇ ਇੱਥੇ, ਮੈਂ ਹੈਰਾਨ ਆ ਵੀ ਪੁਲਿਸ ਵੀ ਤਮਾਸ਼ਬੀਨ ਬਣ ਕੇ ਜਿਹੜੇ ਗਨਮੈਨ ਦਿੱਤੇ ਨੇ ਪੁਲਿਸ ਨੇ, ਉਹ ਗਨਮੈਨ ਪੁਲਿਸ ਪ੍ਰਸ਼ਾਸਨ ਦਿੱਤੇ ਕਾਹਦੇ ਵਾਸਤੇ ਹੁੰਦੇ ਨੇ?
ਹੂੰ ਹੂੰ ਹੂੰ
ਵੀ ਕੋਈ ਸ਼ਿਵ ਸੈਨਾ ਆਗੂ ਉੱਪਰ ਹਮਲਾ ਨਾ ਕਰੇ।
ਹੂੰ
ਇਸ ਕਰਕੇ ਤੁਹਾਨੂੰ ਦਿੱਤੇ ਵੀ ਕੋਈ ਸ਼ਿਵ ਸੈਨਾ ਆਗੂ ਕਿਸੇ ਸਿੱਖ ਉੱਪਰ ਜਾ ਕੇ ਹਮਲਾ ਕਰੇ ਤੇ ਪੁਲਿਸ ਵਾਲੇ ਗਨਮੈਨ ਜਿਹੜੇ ਨੇ ਉਹ ਮੂਕ ਦਰਸ਼ਕ ਬਣ ਕੇ ਉਹ ਵੇਖਦੇ ਰਹਿਣ।
ਹੂੰ ਹੂੰ
ਸੋ ਇਸ ਕਰਕੇ ਅੱਜ ਤੁਹਾਡੇ ਸਾਹਮਣੇ ਆ ਉਹ ਘਟਨਾ, ਤੁਹਾਡੇ ਸਾਹਮਣੇ ਆ ਕਿ ਕਿਤੇ ਇੱਕ ਸਿੱਖ ਨੌਜਵਾਨ ਨੂੰ ਸ਼ਿਵ ਸੈਨਾ ਆਗੂਆਂ ਵੱਲੋਂ, ਸ਼ਿਵ ਸੈਨਾ ਜਿਹੜੀ ਕਾਰਕੁਨ ਨੇ, ਮੈਂ ਤਾਂ ਬਾਂਦਰ ਸੈਨਾ ਕਹਾਂਗਾ, ਉਹਨਾਂ 'ਚ ਜੁਰਤ ਹੁੰਦੀ ਉਹ ਲਲਕਾਰ ਕੇ ਆਉਣ, ਵੰਗਾਰ ਕੇ ਆਉਣ ਤੇ ਉਹਨਾਂ ਨੂੰ ਦੱਸੀਏ ਭਾਜੜਾਂ ਪਾਈਆਂ ਨੇ।
ਹੂੰ
ਅਸੀਂ ਸੂਰੀ ਵਰਗਿਆਂ ਨੂੰ ਭਰੇ ਇਕੱਠ ਦੇ ਵਿੱਚ ਸਾਡੇ ਯੋਧਿਆਂ ਨੇ ਤੋਰਿਆ ਸੂਰੀ ਵਰਗਿਆਂ ਨੂੰ, ਹੋਰ ਵੀ ਗਾਂਹ ਵੀ ਅਸੀਂ ਤੋਰਦੇ ਰਵਾਂਗੇ। ਗੁਰੂ ਸਾਹਿਬ ਸਾਡੇ ਅਕਾਲ ਪੁਰਖ ਸਾਡੇ ਪੰਥ ਤੇ ਚੜ੍ਹਦੀ ਕਲਾ ਕਿਰਪਾ ਕਰਦੇ ਰਹਿਣ। ਪਰ ਅੱਜ ਜਿਹੜੀ ਇਹ ਘਟਨਾ ਹੋਈ ਆ, ਤੁਹਾਡੇ ਹੀ ਸਾਬਕਾ ਪੱਤਰਕਾਰ ਰਹਿ ਚੁੱਕੇ ਨੇ ਵੀਰ ਜਗਦੀਪ ਸਿੰਘ ਜੀ ਖੱਪਿਆਂ ਵਾਲੀ, ਜਗਮੀਤ ਸਿੰਘ ਸੋਰੀ, ਉਹਨਾਂ ਨੇ ਬਹੁਤ ਸੋਹਣਾ ਰੋਲ ਜਿਹੜਾ ਇਹਦੇ ਵਿੱਚ ਨਿਭਾਇਆ, ਸਿੱਖ ਜਥੇਬੰਦੀਆਂ ਨੇ ਰੋਲ ਬਹੁਤ ਸੋਹਣਾ ਇਹਦੇ ਵਿੱਚ ਨਿਭਾਇਆ।
ਜੀ,
ਇਹਦੇ ਵਿੱਚ ਹੁਣ ਤੱਕ ਜਿਹੜੀ ਪ੍ਰੋਸੈਸ ਆ ਉਹ ਇਹ ਆ ਭੈਣ ਗੁਰਪ੍ਰੀਤ ਕੌਰ ਜੀ ਵੀ ਜਿਹੜੀ ਕਾਰਵਾਈ ਅਜੇ 295 ਇਹ ਪ੍ਰੋਪਰ ਨਹੀਂ ਜੀ, 295 ਇਹ ਲਾਉਣੀ ਹੈ, ਸਵੇਰੇ 11 ਵਜੇ ਤੱਕ ਦਾ ਟਾਈਮ ਹੈ,
ਹੂੰ ਹੂੰ ਹੂੰ
ਇਹ ਮੰਗ ਕੀਤੀ ਜਾ ਰਹੀ ਹੈ। ਔਰ ਪਲੱਸ ਜਿਹੜੇ ਪੁਲਿਸ ਵਾਲੇ ਨੇ ਜਿਹੜੇ, ਉਹਨਾਂ ਨੂੰ ਵੀ ਸਸਪੈਂਡ ਕਰਨ ਦੀ ਮੰਗ ਕੀਤੀ ਜਾ ਰਹੀ ਹੈ ਵੀ ਪੁਲਿਸ ਵਾਲਿਆਂ ਦਾ ਫਰਜ਼ ਹੁੰਦਾ ਬਚਾਉਣਾ, ਨਾ ਕਿ ਨਾਲ ਸ਼ਹਿ ਦੇ ਕੇ ਕਟਵਾਉਣਾ।
ਹੂੰ
ਉਹ ਭਾਵੇਂ ਜਿਹਦੇ ਮਰਜ਼ੀ ਗਨਮੈਨ ਹੋਣ, ਪਰ ਉਹਨਾਂ ਨੇ ਸਹੁੰ ਤਾਂ ਜੇ ਖਾਧੀ ਹੈ ਤਾਂ ਸਹੁੰ ਤਾਂ ਉਹਨਾਂ ਨੇ ਪੰਜਾਬ ਦੀ ਉਹ ਖਾਧੀ ਹੈ ਨਾ, ਜਾਂ ਦੇਸ਼ ਦੀ ਖਾਧੀ ਹੈ ਨਾ, ਕੱਲੇ ਸ਼ਿਵ ਸੈਨਾ ਵਾਲੇ ਗਨਮੈਨਾਂ ਦੀ ਤਾਂ ਨਹੀਂ ਖਾਧੀ।
ਬਿਲਕੁਲ। ਹੂੰ ਹੂੰ ਬਿਲਕੁਲ। ਸੋ ਭਾਈ ਸਾਹਿਬ ਜਿੱਥੇ ਹੂੰ ਹੂੰ
ਇਸ ਕਰਕੇ ਹੁਣ ਵੀ ਸੁਣ ਲਓ ਭੈਣ ਜੀ, ਇਹਨਾਂ ਨੂੰ ਸਸਪੈਂਡ ਕਰਨ ਦੇ ਨਾਲ ਨਾਲ ਪੁਲਿਸ ਵਾਲਿਆਂ ਨੂੰ ਸਸਪੈਂਡ ਕਰਨਾ, ਪਲੱਸ ਜਿਹੜੇ ਉਹਨਾਂ ਦੇ ਗਨਮੈਨ ਜਿਹੜੇ ਸਿਕਿਉਰਿਟੀ ਦਿੱਤੀ ਹੋਈ ਹੈ ਉਹ ਵੀ ਵਾਪਸ ਲੈਣ ਦੀ ਜਿਹੜੀ ਗੱਲ ਕੀਤੀ ਗਈ ਆ ਵੀ ਇਹਨਾਂ ਤੋਂ ਜਿਹੜੇ ਸਿਕਿਉਰਿਟੀ ਆ ਉਹ ਵਾਪਸ ਲਈ ਜਾਵੇ, ਕਿਉਂਕਿ ਸਿਕਿਉਰਿਟੀ ਦੀ ਸ਼ਹਿ ਦੇ ਉੱਪਰ ਜੇ ਸਿਕਿਉਰਿਟੀ ਨਾ ਨਾ ਹੋਵੇ ਇਹਨਾਂ ਕੋਲੋਂ, ਇਹ ਤਾਂ ਇਕੱਲੇ ਭੈਣ ਜੀ ਵਾਸ਼ਰੂਮ ਨਹੀਂ ਜਾਂਦੇ, ਕੁੱਟਣਾ ਤਾਂ ਬੜੀ ਦੂਰ ਦੀ ਗੱਲ ਹੈ ਕਿਸੇ ਨੂੰ।
ਹੂੰ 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 ਬਿਲਕੁਲ।
ਇਹ ਹਾਲਾਤ ਨੇ ਸ਼ਿਵ ਸੈਨਾ ਵਾਲਿਆਂ ਦੇ। ਹਾਂਜੀ
ਸੋ ਜਿਸ ਤਰੀਕੇ ਦੇ ਨਾਲ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਆਪਣੀ ਪੋਸਟ ਸ਼ੇਅਰ ਕੀਤੀ ਸੀ, ਉਹਦੇ 'ਚ ਉਹਨਾਂ ਨੇ ਇੱਕ ਹੋਰ ਮਾਮਲਾ ਦੱਸਿਆ ਸੀਗਾ ਬਠਿੰਡਾ ਦੇ ਰਾਮਪੁਰਾ ਫੂਲ ਦਾ, ਕਿ ਜਿੱਥੇ ਇੱਕ ਕਿਰਤੀ ਬਜ਼ੁਰਗ ਜਿਨ੍ਹਾਂ ਦੀ ਕੁਝ ਨਸ਼ੇੜੀ ਨੌਜਵਾਨਾਂ ਦੇ ਵੱਲੋਂ ਦਾੜ੍ਹੀ ਦੇ ਕੇਸਾਂ ਨੂੰ ਜਿਹੜਾ ਉਹ ਹੱਥ ਲਾਇਆ ਗਿਆ ਜਾਂ ਕੇਸ ਪੱਟੇ ਗਏ। ਸੋ ਕੀ ਸਮਝਦੇ ਹੋ ਵੀ ਅਜਿਹੇ ਮਾਮਲੇ ਦਿਨ ਬ ਦਿਨ ਕਿਉਂ ਵੱਧਦੇ ਜਾ ਰਹੇ ਆ? ਜੇ ਅਸੀਂ ਪੰਜਾਬ ਦੇ ਵਿੱਚ ਨਹੀਂ ਸੇਫ ਤੇ ਫਿਰ ਮੈਨੂੰ ਲੱਗਦਾ।
ਹਾਂ, ਅਜਿਹੇ ਮਾਮਲੇ ਹੁਣ ਤੁਹਾਡੇ ਇੰਗਲੈਂਡ ਹੈ, ਠੀਕ ਹੈ ਜੀ? ਇੱਥੇ ਜੇਕਰ ਕੋਈ ਦਸਤਾਰ ਨੂੰ ਹੱਥ ਪਾਵੇ ਤਾਂ ਭੈਣ ਜੀ ਤੁਹਾਡਾ ਕਾਨੂੰਨ ਬਹੁਤ ਸਖਤ ਹੈ।
ਜੀ।
ਲੋਕੀ ਡਰਦੇ ਨੇ ਵੀ ਇਹ ਧਾਰਮਿਕ ਚਿੰਨ੍ਹ ਅਸੀਂ ਨਹੀਂ ਕਰਨਾ।
ਬਿਲਕੁਲ।
ਪਰ ਪੰਜਾਬ ਦੇ ਵਿੱਚ ਕੀ ਆ, ਜੇਕਰ ਕੋਈ ਕਿਰਪਾਨ ਨੂੰ ਹੱਥ ਪਾਵੇ ਉਹੀ ਕਾਨੂੰਨ ਆ, ਦਸਤਾਰ ਨੂੰ ਹੱਥ ਪਾਵੇ ਉਹੀ ਕਾਨੂੰਨ ਆ, ਦਾੜ੍ਹੀ ਨੂੰ ਹੱਥ ਪਾਵੇ ਉਹੀ ਕਾਨੂੰਨ ਆ, ਔਰ ਗੁਰੂ ਗ੍ਰੰਥ ਸਾਹਿਬ ਦੇ ਪੱਤਰੇ ਪਾੜੇ ਤਾਂ ਵੀ ਉਹੀ ਕਾਨੂੰਨ ਆ।
ਜੀ।
ਇੱਥੇ ਕਾਨੂੰਨ ਸਖਤ ਨਹੀਂ ਹੈ। ਵੀਰ ਗੁਰਜੰਟ ਸਿੰਘ ਜੀ ਸਮਾਣਾ ਟਾਵਰ ਮੋਰਚੇ ਤੇ ਬੈਠੇ ਹੋਏ ਨੇ। ਉਹਨਾਂ ਦੇ ਟਾਵਰ ਤੇ ਬਹਿਣ ਦਾ ਰੀਜਨ ਇਹੀ ਆ, ਸਰਬ ਧਰਮ। ਉਹ ਸਿੱਖ ਧਰਮ ਦੀ ਗੱਲ ਨਹੀਂ ਕਰ ਰਹੇ ਇਕੱਲੀ, ਉਹ ਸਾਰੇ ਧਰਮਾਂ ਦੀ ਜਿਹੜੀ ਬੇਅਦਬੀ ਹੁੰਦੀ ਹੈ, ਉਹਨਾਂ ਨੂੰ ਜਿਹੜੇ ਰੋਕਣ ਵਾਲੇ ਕਾਨੂੰਨ ਨੇ ਉਹਦੇ ਤੇ ਹੀ ਉਹ ਅੱਜ 8 ਮਹੀਨਿਆਂ ਤੋਂ ਟਾਵਰ ਤੇ ਬੈਠੇ ਨੇ। ਸਰਦੀ ਤੋਂ ਗਰਮੀ ਆ ਗਈ, ਗਰਮੀ ਤੋਂ ਫੇਰ ਸਰਦੀ ਆ ਜਾਣੀ ਹੈ। ਰੀਜ਼ਨ ਇਹੀ ਹੈ ਭੈਣ ਗੁਰਪ੍ਰੀਤ ਕੌਰ ਜੀ ਵੀ ਕਾਨੂੰਨਾਂ ਦੇ ਵਿੱਚ ਵੀ ਜੇਕਰ ਕੋਈ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਦੀ ਬੇਅਦਬੀ ਕਰਦਾ ਹੈ, ਕਤਲ ਦਾ ਮਾਮਲਾ ਦਰਜ ਹੋਵੇ, ਕਿਸੇ ਦੀ ਹਿੰਮਤ ਨਹੀਂ ਪੈਣੀ। ਜੇਕਰ ਕੋਈ ਸਿੱਖ ਦੀ ਦਸਤਾਰ ਨੂੰ ਹੱਥ ਲਾਉਂਦਾ, ਉਹਨੂੰ ਉਮਰ ਕੈਦ ਸਜ਼ਾ ਹੋਵੇ। ਭੈਣ ਜੀ, ਕਿਸੇ ਨੇ ਜਲਦੀ ਕਿਸੇ ਸਿੱਖ ਦੀ ਦਸਤਾਰ ਨੂੰ ਹੱਥ ਨਹੀਂ ਲਾਉਣਾ, ਕਿਸੇ ਨੇ ਕਕਾਰ ਨੂੰ ਹੱਥ ਨਹੀਂ ਲਾਉਣੇ, ਦਾੜ੍ਹੀ ਨੂੰ ਹੱਥ ਨਹੀਂ ਲਾਉਣਾ।
ਬਿਲਕੁਲ।
ਸੋ ਇਸ ਕਰਕੇ ਸਰਕਾਰਾਂ ਦੀ ਇਹ ਸ਼ਹਿ ਹੈ, ਮੋਦੀ ਸਰਕਾਰ ਦੀ ਵੀ ਨਾਲ ਸ਼ਹਿ ਹੈ, ਜਿਹੜੇ ਹਮੇਸ਼ਾ ਸੋਚਦੇ ਨੇ, ਜਿਹੜੇ ਸਦਾ ਹੀ ਕਹਿੰਦੇ ਨੇ ਵੀ ਅਸੀਂ ਜਿਹੜੀ ਹੈ ਸਿਰ ਤੇ ਦਸਤਾਰ ਜਿਹੜੀ ਹੈ ਰਹਿਣ ਨਹੀਂ ਦੇਣੀ, ਜਿਹੜੇ ਹਰਿਮੰਦਰ ਸਾਹਿਬ ਦਾ ਨਿਸ਼ਾਨਾ ਬਣਾਉਂਦੇ ਨੇ। ਪਰ ਸਰਕਾਰਾਂ ਜਿਹੜੀਆਂ ਨੇ ਇਹ ਆਪਣੇ ਮਨਸੂਬੇ 'ਚ ਕਦੀ ਕਾਮਯਾਬ ਨਹੀਂ ਹੋਣਗੀਆਂ ਜਦੋਂ ਤੱਕ ਕੌਮ ਦੇ ਵਿੱਚ ਯੋਧੇ ਬੈਠੇ ਨੇ, ਭਾਈ ਸੰਦੀਪ ਸਿੰਘ ਵਰਗੇ ਬੈਠੇ ਨੇ, ਭਾਈ ਜਗਤਾਰ ਸਿੰਘ ਹਵਾਰਾ ਵਰਗੇ, ਭਾਵੇਂ ਜੇਲ੍ਹਾਂ 'ਚ ਬੰਦ ਨੇ, ਪਰ ਉਹ ਅੱਜ ਵੀ ਜੇਲ੍ਹਾਂ 'ਚ ਰਹਿ ਕੇ ਕੌਮ ਨੂੰ ਜਿਹੜੀ ਨੌਜਵਾਨੀ ਦਾ ਮਾਰਗਦਰਸ਼ਕ ਬਣੇ ਹੋਏ ਨੇ। ਸੋ ਉਹਨਾਂ ਦੇ ਪੂਰਨ ਉੱਪਰ ਕੌਮ ਜਿਹੜੀ ਆ, ਨੌਜਵਾਨ ਜਿਹੜੇ ਅੱਜ ਵੀ ਖੜੇ ਨੇ।
ਜੀ, ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਦੇ ਲਈ। ਫਤਿਹ ਅਰਜ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਇਹ ਸਨ ਭਾਈ ਬਲਜਿੰਦਰ ਸਿੰਘ ਪਰਵਾਨਾ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ ਕਿ ਆਖਿਰ ਕਿਸ ਤਰੀਕੇ ਦੇ ਨਾਲ ਮੌਕੇ ਤੇ ਮੌਜੂਦ ਪੁਲਿਸ ਮੁਲਾਜ਼ਮਾਂ ਦੀ ਸ਼ਹਿ ਦੇ ਉੱਤੇ ਹੀ ਇਹਨਾਂ ਸ਼ਿਵ ਸੈਨਾ ਕਾਰਕੁਨਾਂ ਦੇ ਵੱਲੋਂ ਇਸ ਸਿੱਖ ਨੌਜਵਾਨ ਦੇ ਉੱਤੇ ਹਮਲਾ ਕੀਤਾ ਗਿਆ। ਹਾਲਾਂਕਿ ਸਿੱਖ ਜਥੇਬੰਦੀਆਂ ਦੇ ਵੱਲੋਂ ਜੋ ਮੰਗ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਧਾਰਾ 26 ਨੂੰ ਐਡ ਕਰਨਾ, ਇਸ ਤੋਂ ਬਾਅਦ ਦੇ ਵਿੱਚ ਉਹਨਾਂ ਪੁਲਿਸ ਮੁਲਾਜ਼ਮਾਂ ਨੂੰ ਸਸਪੈਂਡ ਕਰਨਾ, ਜੇਕਰ ਪੁਲਿਸ ਪ੍ਰਸ਼ਾਸਨ ਆਉਣ ਵਾਲੇ ਸਮੇਂ ਦੇ ਵਿੱਚ ਇਸ ਮੰਗ ਨੂੰ ਨਹੀਂ ਪੂਰਾ ਕਰਦਾ ਤਾਂ ਕੱਲ ਦੁਪਹਿਰ 12 ਵਜੇ ਅਗਲੀ ਕਾਰਵਾਈ ਕੀਤੀ ਜਾਵੇਗੀ। ਹੋਰ ਅਪਡੇਟਸ ਦੇ ਲਈ ਬਣੇ ਰਹੋ ਅਕਾਲ ਚੈਨਲ ਦੇ ਨਾਲ। ਤਦ ਤੱਕ ਦੇ ਆਗਿਆ ਦਿਓ, ਧੰਨਵਾਦ।
ਦਾ ਹੋ ਜਾਏਗਾ। ਬਣਦੇ ਦੋਸ਼ੀ ਜਿਹੜੇ ਬਾਈ ਨੇਮ ਲਿਖਾਏ ਨੇ, ਅਸੀਂ ਗ੍ਰਿਫਤਾਰ ਕਰਕੇ ਉਹਨਾਂ ਤੇ ਬਣਦੀ ਕਾਰਵਾਈ ਕਰਾਂਗੇ।
ਜੀ।
ਐਸਪੀ ਸਾਹਿਬ, ਉਹ ਵੀਡੀਓ ਹੀ ਆ ਜਾਣੀ ਹੈ ਤੁਹਾਡੇ ਕੋਲ ਜਿਹੜੀ?
ਬਿਲਕੁਲ ਹੈਗੀ ਜੀ,
ਵੈਸੇ ਵੈਰੀਫਾਈ ਹੋਏ ਉਹਨਾਂ ਚੋਂ ਕਿਹੜੇ ਕਿਹੜੇ ਬੰਦੇ ਆ ਜਾਂ ਕੁਝ ਕਹਿ ਨਾਮ ਲੈ ਸਕਦੇ?
ਸ਼ਿਵ ਸੈਨਾ ਘਨੌਲੀ ਦੇ ਬੰਦੇ ਨੇ ਜੀ। ਗਰਗ ਗਰਗ ਪ੍ਰਧਾਨ ਹੈ ਇਹਨਾਂ ਦਾ, ਉਹਦੀ ਅਗਵਾਈ ਹੇਠ ਬੰਦੇ 8-10 ਸੀਗੇ ਇਹ। ਜੋ ਜੋ ਵੀਡੀਓ 'ਚ ਫਿਗਰ ਹੋ ਰਹੇ ਬੰਦੇ, ਸਾਰਿਆਂ ਤੇ ਕਾਰਵਾਈ ਹੋਊ। ਹਾਂਜੀ।
ਕੀ ਹੋਇਆ ਹੁਣ?
ਹੁਣ ਕੁਛ ਨਹੀਂ, ਬਿਆਨ ਲੈ ਗਏ ਜੀ। ਕਹਿੰਦੇ ਵੀ ਅਸੀਂ ਵੀ ਆਪਦਾ ਪਰਚਾ ਦੇ ਦਿੱਤਾ ਉਹਨਾਂ ਤੇ, ਵੀ 295 ਏ ਲਾਤੀ ਆ ਤੇ ਵੀ ਮੇਰੀ ਪੱਗ ਲਾਹੁਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ, ਵੀ ਮੈਂ ਲਾਹੁਣ ਨਹੀਂ ਦਿੱਤੀ ਗਈ ਤੇ ਮੈਨੂੰ ਮਾੜਾ ਚੰਗਾ ਬੋਲੇ, ਸਿੱਖੜਾ ਕਹਿ ਕੇ ਬੋਲੇ। ਤੇ ਜਿਹੜੇ ਨਾਲ ਬੰਦੇ ਸੀ ਉਹਨਾਂ ਨੂੰ ਫੜਿਆ ਜਾਵੇ ਸਵੇਰ ਤੱਕ, ਜੇ ਫੜਿਆ ਜਾਊਗਾ ਤੇ ਮੈਂ ਬਹੁਤ ਧੰਨਵਾਦੀ ਹੋਵਾਂਗਾ ਇਹਨਾਂ ਦਾ, ਨਹੀਂ ਤਾਂ ਵੀ ਗਾਂਹ ਅਸੀਂ ਕਾਰਵਾਈ ਅਸੀਂ ਜ਼ਰੂਰ ਕਰਾਂਗੇ। ਤੇ ਜਿਹੜੇ ਨਾਲ ਦੋ ਮੁਲਾਜ਼ਮ ਸੀ ਉਹ ਸਸਪੈਂਡ ਹੋਣੇ ਚਾਹੀਦੇ, ਉਹਨਾਂ ਨੇ ਕੋਲ ਖੜ੍ਹ ਕੇ ਕੁਟਾਇਆ ਮੈਨੂੰ, ਜਿਹੜੇ ਉਹ ਆਪਦੀ ਸਿਕਿਉਰਿਟੀ ਵਾਸਤੇ ਲਈ ਫਿਰਦਾ ਇਹ। ਤੇ ਦੂਜੀ ਜੇ ਸਿਕਿਉਰਿਟੀ ਨਾਲ ਆ, ਪੰਜਾਬ ਪੁਲਿਸ ਦੇ ਨਾਲ ਮੈਂ ਨਹੀਂ ਗਾ ਵੀ ਸੇਫ ਹੈਗਾ, ਤੇ ਉਹਨਾਂ ਨੂੰ ਕਿਉਂ ਦਿੱਤੀ ਹੋਈ ਆ?
ਸਿਕਿਉਰਿਟੀ ਵਾਪਸ ਲੈਣੀ।
ਜੇ ਇੰਨਾ ਹੀ ਦਿਮਾਗ ਹੈਗਾ ਉਹਨਾਂ 'ਚ ਵੀ ਬੰਦੇ ਨੂੰ ਕੁੱਟ ਰਹੇ ਆ, ਤੇ ਉਹ ਉਹਨਾਂ ਨੂੰ ਕਿਉਂ ਸਿਕਿਉਰਿਟੀ ਦਿੱਤੀ ਹੋਈ ਆ? ਵੀ ਨਾਲ ਉਹ ਜਿਹੜੇ ਮੁਲਾਜ਼ਮ ਉਹ ਸਸਪੈਂਡ ਹੋਣੇ ਚਾਹੀਦੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਤੇ ਸਵੇਰੇ 10-11 ਵਜੇ ਤੱਕ ਬੰਦੇ ਫੜੇ ਜਾਣ ਤੇ ਮੈਂ ਸਹਿਮਤ ਹਾਂ ਜੀ, ਤੇ ਨਹੀਂ ਤਾਂ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਜੀ ਦਾ ਫੋਨ ਆਇਆ ਤੇ ਉਸ ਤੋਂ ਬਾਅਦ ਫਿਰ ਜਿਹੜੀ ਅਗਲੀ ਕਾਰਵਾਈ ਉਹ ਅਸੀਂ ਆਪ ਕਰਾਂਗੇ। ਸਵੇਰ ਤੱਕ 10:30 ਵਜੇ ਤੱਕ ਬੰਦੇ ਫੜੇ ਜਾਣ ਸਾਰੇ ਜਣੇ। ਉਹ ਜਿਨ੍ਹਾਂ ਨੇ ਮੈਨੂੰ ਕੁੱਟਿਆ ਉਹ ਇੱਥੇ ਆ ਕੇ ਦਾਖਲ ਹੋ ਗਏ, ਹੁਣ ਮੁਲਾਜ਼ਮਾਂ ਨੂੰ ਵੇਖ ਕੇ ਭੱਜ ਗਏ ਆ। ਜਦੋਂ ਵੀਡੀਓ ਵਾਇਰਲ ਹੋ ਗਈ ਉਹਨਾਂ ਦੀ ਵੀ ਕੁੱਟਦੇ ਨੇ, ਇਕੱਲੇ ਇਕੱਲੇ ਨੂੰ ਕੁੱਟਿਆ ਮੈਨੂੰ, ਸਰਦਾਰ ਵੇਖ ਕੇ ਇਕੱਲੇ ਨੂੰ ਕੁੱਟਿਆ। ਤੇ ਹੁਣ ਸਾਹਿਬ ਆਏ ਆ, ਕਹਿੰਦੇ ਵੀ ਅਸੀਂ ਪਰਚਾ ਕਰਤਾ ਤੇ 295,
ਟੀ-ਸ਼ਰਟ ਪਾਈ ਸੀ।
ਹਾਂਜੀ, ਕੀ ਸਰ ਹੋਇਆ ਇਹਦੇ ਚ?
295।
ਇਹਨਾਂ ਦੇ ਬਿਆਨ ਦੇ ਮੁਤਾਬਿਕ ਜਿਹੜੀ FIR lodge ਕਰਤੀ ਹੈ, ਜਿਹੜਾ 295 ਏ ਦਾ ਵਾਧਾ ਹੈ, ਉਹ ਅਸੀਂ ਵਾਪਸੀ ਤੇ ਕਰ ਦਾਂਗੇ। ਤੇ ਜਿਹੜੇ
ਜਿਵੇਂ ਇਹਨਾਂ ਦੀ ਮੰਗ ਹੈ ਕਿ ਉਹਦੇ ਵਿੱਚ ਜਿਹੜੇ ਦੋ ਮੁਲਾਜ਼ਮ ਉਹਨਾਂ ਦੇ ਗਨਮੈਨ ਤੌਰ ਤੇ ਚੱਲਦੇ ਸੀ, ਉਹਨਾਂ ਨੇ ਖੁਦ ਕਹਿ ਕੇ ਕਟਵਾਇਆ, ਬਾਰੀਆਂ ਤੱਕ ਖੁੱਲ੍ਹੀਆਂ।
ਉਹਨਾਂ ਤੇ ਵੀ ਉਹਨਾਂ ਤੇ ਮੈਂ ਉਹਨਾਂ ਜੋ ਵੀ ਉਹਨਾਂ ਦਾ ਰੋਲ ਆਇਆ ਜੀ, ਮਹਿਕਮਾ ਨਾਲ ਕਾਰਵਾਈ ਕੀਤੀ ਜਾਊਗੀ ਉਹਨਾਂ ਤੇ।
ਅੱਛਾ ਜੀ।
ਹਾਂਜੀ, ਤੇ ਬਾਕੀ ਉਹਨਾਂ ਨੂੰ ਫੜਨ ਲਈ ਅਸੀਂ ਟੀਮਾਂ ਲਾਈਆਂ ਹੋਈਆਂ ਜੀ, ਜਲਦ ਤੋਂ ਜਲਦ ਅਰੈਸਟ ਕਰਾਂਗੇ।
ਤੇ ਕਈ ਉਹ ਗਨਮੈਨ ਲੈ ਕੇ ਇੱਥੇ ਆਇਆ ਜੀ, ਹੁਣ ਫੇਰ ਆਇਆ, ਦੋ ਵਾਰੀ ਗੇੜੇ ਕੱਢ ਕੇ ਗਿਆ ਹਸਪੀਟਲ ਉਹ ਬੰਦਾ।
ਸਰ ਇਹ
ਮੇਰੇ ਸਾਹਮਣੇ ਨਹੀਂ ਆਇਆ ਜੀ ਉਹ, ਜੇ ਆਇਆ ਹੁੰਦਾ ਤਾਂ ਅਸੀਂ ਕਾਰਵਾਈ ਕਰਦੇ।
ਜਿਹੜੇ ਮੈਂ ਉਦੋਂ ਬਿਆਨ ਦਿੱਤੇ ਆ ਉਹਨਾਂ 'ਚ ਮੈਂ ਥੋੜੇ
ਬਿਲਕੁਲ ਆਪ ਜੋ ਵੀ ਹੈ ਪਾਰਸ਼ੈਲਿਟੀ ਤੋਂ ਬਗੈਰ ਅਸੀਂ ਕਾਰਵਾਈ ਕਰਾਂਗੇ ਜੀ, ਜੋ ਵੀ ਮੈਰਿਟ ਤੇ ਕੰਮ ਕਰਾਂਗੇ, ਕੋਈ ਪ੍ਰੋਬਲਮ ਨਹੀਂ ਹੈ। ਜੋ ਜੋ ਇਹਨਾਂ ਦੀ ਜੋ ਸੀਗੀਆਂ ਮੰਗਾਂ, ਉਹ ਸਾਰੀਆਂ ਅਸੀਂ ਉਹ FIR ਵੀ ਲੌਜ ਕਰਤੀ ਹੈ। 295 ਦਾ ਵਾਧਾ ਅਸੀਂ ਵਾਪਸੀ ਤੇ ਕਰ ਦਾਂਗੇ ਤੇ ਬਾਕੀ ਉਹਨਾਂ ਨੂੰ ਫੜਨ ਵਾਸਤੇ ਅਸੀਂ ਟੀਮਾਂ ਲਗਾਈਆਂ ਨੇ, ਜਲਦੀ ਜਲਦੀ ਗ੍ਰਿਫਤਾਰ ਕਰਕੇ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਇਹਨਾਂ ਨੇ ਸਵੇਰੇ 10 ਵਜੇ ਤੱਕ ਕਹਿੰਦੇ ਵੀ ਅਸੀਂ
ਸਰ, ਕੱਲ ਨੂੰ ਟਾਈਮ ਤੋਂ ਕਿੰਨੇ ਵਜੇ ਤੋਂ ਬੰਦੇ ਅਰੈਸਟ ਕਰ ਲਓ?
ਹਾਂਜੀ,
ਬਾਈ
ਬੰਦੇ ਕਿੰਨੇ ਕਿੰਨੇ ਵਜੇ ਅਰੈਸਟ ਕਰ ਲਓਗੇ? ਅਸੀਂ ਹੁਣ ਰੋਕਣ ਲੋਕ
ਮਤਲਬ ਕਿ ਇਹਨਾਂ ਦਾ ਕਹਿਣ ਦਾ ਮਤਲਬ ਕਿੰਨੇ ਕੁ ਵਜੇ?
ਇਹਨਾਂ ਨੇ 10:30 ਵਜੇ ਦਾ ਟਾਈਮ ਦਿੱਤਾ ਜੀ ਇਹਨਾਂ ਨੇ ਆਖਿਆ।
ਦੇਖੋ, ਕਿਹਨਾਂ ਨੇ ਜਲਦ ਤੋਂ ਜਲਦ ਕਰਾਂਗੇ ਜੀ, ਮੈਂ ਤਾਂ ਕਹਿੰਦਾ ਉਸ ਤੋਂ ਪਹਿਲਾਂ ਹੀ ਕਰ ਲਈਏ, ਜਲਦ ਤੋਂ ਜਲਦ ਜਦੋਂ ਵੀ ਹੋਇਆ ਅਸੀਂ ਟੀਮਾਂ ਲਾਈਆਂ ਹੋਈਆਂ।
ਚਲੋ ਜੀ, 10 ਵਜੇ ਤੱਕ ਜੇ ਹੋ ਗਏ ਬੰਦੇ ਅਰੈਸਟ ਠੀਕ ਆ, ਨਹੀਂ ਤਾਂ 12 ਵਜੇ ਤੁਹਾਨੂੰ ਅਗਲੀ ਆਪਾਂ ਵੀ ਜਿਵੇਂ ਆਪਣੇ ਜਥੇਬੰਦੀਆਂ ਕਹਿਣਗੀਆਂ।
ਜਥੇਬੰਦੀਆਂ।